ਨਮਸ਼ਾਤ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਤੇ ਪੇਸ਼ ਆ ਜਲਾਸ਼ੀਲ ਭਗਤ ਸਿੰਘ ਦਾ ਨਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਨਵਾਂ ਸ਼ਹਿਰ ਸਰਗਰਮੀਆ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਪੋਸੀ ਜੋ ਕਿ ਗੜਸ਼ੰਕਰ ਦੇ ਨਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹੈ ਜਿੱਥੇ ਇੱਕ ਪ੍ਰਸਿੱਧ ਐਨਜੀਓ ਸਮਾਜ ਸੇਵੀ ਸੰਸਥਾ ਆਦਾਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਵੱਲੋਂ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸੈਮੀਨਾਰ ਲਗਾਇਆ ਗਿਆ ਜਿਸ ਦੇ ਵਿੱਚ ਵੱਖ-ਵੱਖ ਸ਼ਖਸੀਤਾਂ ਨੇ ਆਪੋ ਆਪਣੇ ਵਿਚਾਰ ਸਾਂਝੇ ਕੀਤੇ ਔਰ ਨਸ਼ੇ ਦੇ ਬੁਰੇ ਪ੍ਰਭਾਵਾਂ ਸੰਬੰਧੀ ਇਹਨਾਂ ਬੱਚਿਆਂ ਨੂੰ ਜਾਣਕਾਰੀ ਦਿੱਤੀ ਸੋ ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਵਾਸਤੇ ਪਰਦੇਸੀ ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਸਰਕਾਰੀਆਂ YouTube ਚੈਨਲ ਦੀ ਵਿਸ਼ੇਸ਼ ਰਿਪੋਰਟ ادار ਸੋਸ਼ਲ ਵੈਲਫੇਅਰ ਸੁਸਾਇਟੀ ਬੋਲੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੋਸਿਵ ਵਿਖੇ ਇੱਕ ਇੱਕ ਜੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੀ ਇਹਨ ਇੱਕ ਸਮਾਗਮ ਕਰਾਇਆ ਗਿਆ ਜਿਸ ਵਿੱਚ ਬੱਚਿਆਂ ਨੂੰ ਨਸ਼ਿਆਂ ਤੋਂ ਬਚਣ ਲਈ ਵੱਖ-ਵੱਖ ਉਪਰਾਲਿਆਂ ਰਾਹੀਂ ਜਾਗਰੂਕ ਕੀਤਾ ਗਿਆ ਅਤੇ ਬਹੁਤ ਵਧੀਆ-ਵਧੀਆ ਇੱਥੇ ਵਿਦਵਾਨ ਸੁਝਵਾਨ ਆਏ ਹੋਏ ਸਨ ਉਹਨਾਂ ਨੇ ਆਪਣੇ ਵਿਚਾਰਾਂ ਨਾਲ ਹੀ ਉਹਨਾਂ ਨੂੰ ਜਾਗਰੂਕ ਕੀਤਾ ਅਤੇ ਇਤੇ ਮੌਕਾ ਸਕੂਲ ਦੇ ਇੰਚਾਰਜ ਮਹਤੂ ਸੁਖਦੇਵ ਸੁਖਦੇਵ ਸਿੰਘ ਜੀ ਨੇ ਸਾਡੇ ਇੱਕ ਬੋਲਦੇ ਹੀ ਜੋ ਸਾਡੇ ਸਮਾਗਮ ਨੂੰ ਕਰਾਉਣ ਦਾ ਮਤਲਬ ਇਜਾਜ਼ਤ ਦਿੱਤੀ ਆ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਅਤੇ ਇਹਨਾਂ ਬੱਚਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਸਾਡੇ ਵਿਚਾਰਾਂ ਨੂੰ ਸੁਣਿਆ ਕਿਉਂਕਿ ਇਹ ਜੋ ਸਮਾਂ ਹੁੰਦਾ ਹੈ ਬੱਚਿਆਂ ਲਈ ਬਹੁਤ ਕੀਮਤੀ ਹੁੰਦਾ ਹੈ ਪੜ੍ਹਾਈ ਵਾਲਾ ਭਾਈ ਦੇ ਨਾਲ ਜਾਗਰ ਦੇ ਸਮਾਗਮ ਕਰਾਣਾ ਵੀ ਬਹੁਤ ਜ਼ਰੂਰੀ ਹੈ ਸਾਡੀ ਸੰਸਥਾ ਵੱਲੋਂ ਹੋ ਸਕੂਲਾਂ ਵਿੱਚ ਵੀ ਜਾਗਰ ਸਮਾਗਮ ਕਰਾਏ ਜਾਣਗੇ ਧੰਨਵਾਦ ਹਾਂਜੀ ਜੋ ਅੱਜ ਦਾ ਇਹ ਉਪਰਾਲਾ ਸੋਸ਼ਲ ਵੈਲਫੇਅਰ ਅਧਾਰਛ ਸੋਸ਼ਲ ਵੈਲਫੇਅਰ ਸੁਸਾਇਟੀ ਪੰਜਾਬ ਰਜਿਸਟਰਡ ਵੱਲੋਂ ਕਰਵਾਇਆ ਗਿਆ ਸਾਡੇ ਸਤੀ ਸੋਨੀ ਜੀ ਜਿਨ੍ਹਾਂ ਨੇ ਬਹੁਤ ਹੀ ਵਧੀਆ ਅੱਜ ਜੰਗ ਨਸ਼ਿਆਂ ਵਿਰੁੱਧ ਦਾ ਇਹ ਉਪਰਾਲਾ ਕੀਤਾ ਤੇ ਅਸੀਂ ਇਹਨਾਂ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਨੇ ਆ ਇਹ ਵਧਾਈ ਦੇ ਪਾਤਰ ਨੇ ਕਿ ਸਮੇਂ-ਸਮੇਂ ਦੇ ਮੁਤਾਬਕ ਜਿਵੇਂ ਬੇਟੀ ਬਚਾਓ ਮਹਮ ਦੇ ਵਿੱਚ ਇਹਨਾਂ ਨੇ ਲੋੜੀ ਦਾ ਬੇਟੀਆਂ ਦੀ ਲੋੜੀ ਦਾ ਪ੍ਰੋਗਰਾਮ ਅਲੀਕਦੇ ਆ ਇਸੇ ਤਰ੍ਹਾਂ ਹਰੀਆਵਲ ਦਿਵਸ ਤੇ ਇਹ ਬੂਟੇ ਲਗਾਉਣ ਦਾ ਪ੍ਰੋਗਰਾਮ ਕਰਦੇ ਆ ਅਸੀਂ ਇਹਨਾਂ ਨੂੰ ਆਪਣੇ ਵੱਲੋਂ ਸਪੈਸ਼ਲ ਥੈਂਕਸ ਕਹਿੰਦੇ ਆ ਜਿਹੜਾ ਕਿ ਸਾਡੇ ਵਰਗੇ ਜਾਨੀ ਕਿ ਲੋਕ ਕਿ ਨਾ ਛੋਟੇ ਉਮਰੀਆ ਵਾਲਿਆਂ ਨੂੰ ਜਿਨ੍ਹਾਂ ਨੂੰ ਸਾਨੂੰ ਨਾਲ ਜੋੜਿਆ ਇਹਨਾਂ ਨੇ ਅਸੀਂ ਇਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਤੇ ਇਹਨਾਂ ਦੀ ਟੀਮ ਨੂੰ ਇਹਨਾਂ ਚੀਜ਼ਾਂ ਤੇ ਵਧਾਈ ਦਿੰਦੇ ਹਾਂ ਧੰਨਵਾਦ ਸਾਡਾ ਆਦਰ ਸੋਸ਼ਲ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ ਦਾ ਅੱਜ ਸਾਡਾ ਸੀਨੀਅਰ ਹਾਈ ਸਕੰਡਰੀ ਹਾਈ ਸਕੂਲ ਵਿਖੇ ਪ੍ਰੋਗਰਾਮ ਨਸ਼ੇਮ ਬ੍ਰਦ ਪ੍ਰੋਗਰਾਮ ਸੀ ਜਿਸ ਵਿੱਚ ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ ਵੀ ਨਸ਼ਿਆਂ ਤੋਂ ਕਿਸ ਤਰ੍ਹਾਂ ਦੂਰ ਰਹਿਣਾ ਹੈਗਾ ਤੇ ਨਸ਼ਿਆਂ ਤੋਂ ਕਿਸ ਤਰ੍ਹਾਂ ਬਚਣਾ ਹੈਗਾ ਤੇ ਇਹ ਕਿੰਨਾ ਸਮਾਜ ਲਈ ਘਾਤਕ ਹੈਗਾ ਆ ਤੇ ਅਸੀਂ ਇਸ ਤਰ੍ਹਾਂ ਦੇ ਵੀ ਜਿਹੜੇ ਸਮਾਜਿਕ ਕ੍ਰਿਤਿਆ ਤੇ ਜਾਮ ਨਸ਼ਾ ਪਰ ਅਸੀਂ ਆਪਣੀ ਮਿਹਨਤ ਚਾਲੂ ਰੱਖਾਂਗੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਕਿਸੇ ਨਾ ਕਿਸੇ ਹੋਰ ਸਕੂਲ ਵਿੱਚ ਵੀ ਇਦਾਂ ਦਾ ਪ੍ਰੋਗਰਾਮ ਬਣਾਵਾਂਗੇ ਜੀ ਵਧੀਆ ਸਿਰੇ ਨਿਪਟੜੇ ਚੜਿਆ ਹੈ ਤੇ ਇਸ ਦੇ ਵਿੱਚ ਮੈਂ ਸਾਰੇ ਹੀ ਸੋਸਾਇਟੀ ਦਾ ਸਕੂਲ ਸਟਾਫ ਦਾ ਸਭ ਤੋਂ ਅੱਗੇ ਧੰਨਵਾਦ ਕਰਦਾ ਹਾਂ ਆਪਣੇ ਪ੍ਰਧਾਨ ਜੀ ਦਾ ਪੱਤਰਕਾਰ ਸਾਥੀ ਜੀ ਸਾਥੀਆਂ ਦਾ ਪ੍ਰਦੇਸੀ ਸਾਹਿਬ ਦਾ ਜਿਹਨਾਂ ਨੇ ਕਵਰ ਕੀਤਾ ਇਹਨਾਂ ਬਹੁਤ-ਬਹੁਤ ਧੰਨਵਾਦ ਧੰਨਵਾਦ ਇੱਕ ਹੋਰ ਇੱਥੇ ਗੱਲ ਐਡ ਕਰਨਾ ਚਾਹੁੰਦਾ ਹਾਂ ਬੇ ਛੋਟ ਜੀ ਇਸ ਸਕੂਲ ਦਾ ਸਟਾਫ ਬਹੁਤ ਚੰਗਾ ਸਟਾਫ ਹੈ ਤੇ ਇਹਨਾਂ ਨੇ ਸਾਡਾ ਅੱ ਬੱਚਿਆਂ ਸਾਡਾ ਬਹੁਤ ਸਾਥ ਦਿੱਤਾ ਸਾਡੀ ਸਹਾਇਤੀ ਦਾ ਬਹੁਤ ਹੀ ਸਨਮਾਨ ਕੀਤਾ ਅਸੀਂ ਤਹਿ ਦਿਲੋਂ ਇਹ ਸਕੂਲ ਦੇ ਪੇਸਿਵਲ ਸਾਹਿਬ ਦੇ ਸਟਾਫ ਦੇ ਧੰਨਵਾਦਾਂ ਧੰਨਵਾਦਾਂ ਬਹੁਤ ਧੰਨਵਾਦ ਜੀ ਮੈਂ ਬਹਾਦਰ ਚੰਦ ਰੋੜਾ ਡਿਸਟ੍ਰਿਕਟ ਪ੍ਰੈਡੈਂਟ ਅਦਰਸ ਸੋਸ਼ਲ ਵੈਲਫੇਅਰ ਸੁਸਾਇਟੀ ਨਵਾਂ ਸ਼ਹਿਰ ਔਰ ਮੈਂ ਅੱਜ ਅੱਜ ਪੰਜਾਬ ਦੇ ਪ੍ਰਧਾਨ ਸਾਡੇ ਜਿਹੜੇ ਸ੍ਰੀ ਸੋਨੀ ਹੈ ਜੀ ਆ ਉਹਨਾਂ ਦੀਆਂ ਕਾਰਗੁਜ਼ਾਰੀਆਂ ਨੂੰ ਅੱਜ ਦੇਖਿਆ ਔਰ ਕਾਫੀ ਦੇ ਤੋ ਜਾਨ ਦੀਆਂ ਕਾਰਵਾਈਆਂ ਦੇਖਦਾ ਰਿਆਂ 9 ਸਾਲ ਤੋਂ ਜੋ ਹੈ ਆਪਣੇ ਇਸ ਪ੍ਰੋਗਰਾਮ ਦੀ ਔਰ ਇਸ ਇਸ ਸੋਸਾਇਟੀ ਦੀ ਜੋ ਕੰਮ ਕਰ ਰਹੇ ਨੇ ਬਹੁਤ ਸਲੰਗਾ ਜੋਰ ਆ ਔਰ ਮੈਂ ਅੱਜ ਅਸੀਂ ਨਸ਼ਾ ਦੇ ਖਿਲਾਫ ਤੇ ਅੱਜ ਇਹ ਕਿਹੜਾ ਪਿੰਡ ਕੋਸੀ ਪਿੰਡ ਜੇ ਅੱਜ ਅਸੀਂ ਹਾਜ਼ਰ ਹੋਏ ਆ ਔਰ ਬੱਚਿਆਂ ਨੂੰ ਨਸ਼ਾ ਨੇ ਬਾਰੇ ਵਿੱਚ ਜਾਗਰੂਤ ਕੀਤਾ ਆ ਔਰ ਅਸੀਂ ਇਹੀ ਜਿਹੜੀ ਸਾਡੀ ਇਹ ਮਨੋ ਕਾਮਨਾ ਆ ਬੇਸ਼ੱਕ ਹਰ ਸਕੂਲ ਦੇ ਵਿੱਚ ਇਹਨਾਂ ਬੱਚਿਆਂ ਨੂੰ ਨਸ਼ੇ ਤੋਂ ਜਿੱਦਾਂ ਹੀ ਵੱਧ ਤੋਂ ਵੱਧ ਦੂਰ ਰੱਖਾਂਗੇ ਜੋ ਅੱਜ ਸਾਡੇ ਪੰਜਾਬ ਦੇ ਹਾਲਾਤ ਨੇ ਅੱਜ ਨਸ਼ੇ ਦੇ ਵਿੱਚ ਡੁੱਬੇ ਪਏ ਨੇ ਮੇਰੇ ਨੌਜਵਾਨ ਭਰਾ ਅਸੀਂ ਇਹੀ ਕੋਸ਼ਿਸ਼ ਕਰਾਂਗੇ ਵੈਲਫੇਅਰ ਸੁਸਾਇਟੀ ਆਦਰਸ਼ ਵੈਲਫੇਅਰ ਸੁਸਾਇਟੀ ਇਹ ਕਰਦੇ ਦਿਨ ਰਾਤ ਚੈਨ ਨਾ ਨਹੀਂ ਬੈਠੂਗੀ ਜਦ ਤੱਕ ਇਹ ਨਸ਼ੇ ਖਤਮ ਨਹੀਂ ਹੁੰਦੇ ਜੈ ਹਿੰਦ ਆਦਰਸ਼ ਵੈਲਫੇਅਰ ਸੁਸਾਇਟੀ ਨੇ ਕੋਸ਼ਿਸ਼ ਸਕੂਲ ਵਿੱਚ ਨਸ਼ਾ ਨਸ਼ਾ ਸਬੰਧੀ ਨਸ਼ਾ ਰੋਕਣ ਸੰਬੰਧੀ ਕੈਂਪ ਲਗਾਇਆ ਜਿਸ ਵਿੱਚ ਹਰ ਇੱਕ ਨੇ ਆਏ ਗਏ ਆਏ ਨੇ ਪਤਵੰਤੇ ਜਿਹੜੇ ਆਪ ਕੋ ਆਪਣੀਆਂ ਦਿਲੀਦਾ ਦਿੱਤੀ ਪਈ ਨਸ਼ਾ ਜਿਹੜਾ ਆ ਉਹ ਕਰਨਾ ਨਹੀਂ ਚਾਹੀਦਾ ਨਸ਼ਾ ਹਟਣਾ ਚਾਹੀਦਾ ਆ ਨਸ਼ੇ ਦੇ ਜਾਰੇ ਕੈਂਪ ਲਾ ਕੇ ਬੱਚਿਆਂ ਨੂੰ ਇਹਦੇ ਬਾਰੇ ਦੱਸਣਾ ਚਾਹੀਦਾ ਆ ਕਿ ਕਿਦਾਂ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਆ ਅੱਜ ਪ੍ਰਮਾਤਮਾ ਨੇ ਬਹੁਤ ਭਗਾਛਲੀ ਟਾਈਮ ਦਿੱਤਾ ਹੈ ਕਿ ਅਸੀਂ ਅਦਰਸ਼ ਵੈਲਫੇਅਰ ਸਟੱਡੀ ਵੱਲੋਂ ਪਿੰਡ ਪੋਸੀ گورਨਮੈਂਟ ਸਕੂਲ ਵਿੱਚ ਕਤਰ ਹੋਇਆ ਇਹਨਾਂ ਦਾ ਵਿਸ਼ਾ ਸੀ ਕਿ ਨਸ਼ਿਆਂ ਵਿਰੁੱਧ ਵਿਦਿਆਰਥੀਆਂ ਨੂੰ ਜਾਗਰੂਤ ਕਰਨਾ ਜੇ ਨਸ਼ਾ ਜੇਕਰ ਸਾਡਾ ਨਸ਼ਾ ਇੱਕ ਕੋੜ ਹੈ ਜੇ ਨਸ਼ਾ ਕੋੜ ਨੂੰ ਖਤਮ ਕਰਨ ਵਾਸਤੇ ਸਾਨੂੰ ਥੱਲੇ ਦੇ ਪੱਧਰ ਤੋਂ ਵਿਦਿਆਰਥੀਆਂ ਨੂੰ ਟੀਚਿੰਗ ਗਾਈਡ ਕਰਨਾ ਪਏਗਾ ਤੇ ਜੇ ਅਸੀਂ ਵੱਧ ਤੋਂ ਵੱਧ ਗਾਈਡ ਕਰ ਪਾਵਾਂਗੇ ਤੇ ਅਸੀਂ ਨਸ਼ੇ ਦੀ ਲੜਾਈ ਲੜ ਸਕਾਂਗੇ ਇਸ ਲਈ ਮੈਂ ਨਵਾਂ ਸ਼ਹਿਰ ਨਵਾਂ ਸ਼ਹਿਰ ਨਵਾਂ ਸ਼ਹਿਰ ਦੇ ਪ੍ਰਧਾਨ ਭਾਰਤ ਅਜ ਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਪਹਿਲਾਂ ਕਲਪਨਾ ਚ ਲੈ ਕੇ आओ ਵਿਚਾਰਾਂ ਚ ਲੈ ਕੇ आओ ਫਿਰ ਤਾਈ ਪੈਣ ਨਾਲ ਉਹਨਾਂ ਦੇ ਉੱਤੇ ਪਹਿਰਾ ਦਿਓ ਤੁਸੀਂ ਇਹ ਮਹਿਸੂਸ ਕਰੋ ਕਿ ਮੈਂ ਹਿੰਦੂ ਸੁਖ ਨੇ ਅੱਛੇ ਟਾਰਗੇਟ ਸੱਚੇ ਰੱਖਨੇ ਪੈਣਿਆ ਉਸ ਤੋਂ ਬਾਅਦ ਉਹਨਾਂ ਨੂੰ ਪੂਰੇ ਕਰਨ ਵਾਸਤੇ ਮਿਹਨਤ ਵੀ ਕਰਨੀ ਪਈ ਸੋ ਜਿਹੜੇ ਲੋਕ ਅچھے ਟਾਰਗੇਟ ਰੱਖਦੇ ਆ ਜਦੋਂ ਥੋੜੀ ਜਿਹੀ ਮਿਹਨਤ ਕਰਦੇ ਆ ਲੜਕੇ ਦਰਦੀਆਂ ਸੋਚੋਂ ਮੈਂ ਇੱਕ ਪਾਇਲਟ ਬਣਾਂਗਾ ਮੇਰੇ ਪਰਿਵਾਰਸ਼ਾ ਮੇਰੇ ਬਹੁਤ ਸਾਰੇ ਮਿੱਤਰ ਦੋਸਤ ਆ ਇੱਕ ਪਾਇਲਟ ਮੇਰਾ ਦੋਸਤ ਆ ਜੋ ਨਵਾਂ ਸ਼ਹਿਰ ਆਇਆ ਤੇ ਮੈਨੂੰ ਕਹਿੰਦਾ ਕਿ ਮੈਂ ਨਵਾਂ ਸ਼ਹਿਰ ਤੋਂ ਜਾਣਾ ਤੇ ਮੈਂ ਤੁਹਾਨੂੰ ਪਤਾ ਲੱਗ ਜਾਊਂਗਾ ਮੈਂ ਇੱਕ ਚੱਕਰ ਸਹਿਰ ਦੇ ਉੱਪਰੋਂ ਮਾਰ ਕੇ ਲੇਕੂਗਾ ਉਹ ਪਾਇਲਟ ਨਵਾਂ ਸ਼ਹਿਰ ਤੋਂ ਉੱਪਰ ਇੱਕ ਚੱਕਰ ਲਾ ਕੇ ਲੇਕ ਰਿਹਾ ਸੀ ਤਾਂ ਮੇਰੀਆਂ ਅੱਖਾਂ ਚੋਂ ਅंसू ਆ ਗਏ ਮੈਨੂੰ ਆਪਣਾ ਪਰ ਲੱਗਿਆ ਮੇਰਾ ਮੇਡ ਆਇਆ ਮੈਨੂੰ ਹੌਸਲਾ ਹੋ ਗਿਆ ਮੈਨੂੰ ਅੱਛਾ ਲੱਗਿਆ ਅੱਜ ਦੀ ਪ੍ਰਿੰਸੀਪਲ ਜੀ ਵੀ ਹੈ ਜੀ ਮ ਵਿਦਿਆਰਥੀਆਂ ਨੂੰ ਆਪਣੇ ਦਿਮਗ ਦੇ ਚੱਕੇ ਵਧਣ ਲਈ ਜੋ ਵਿਚਾਰ ਅੱਜ ਸਾਨੂੰ ਸੁਣਨ ਮਿਲੇ ਆ ਵਿਦਿਆਰਥੀਆਂ ਤੋਂ ਬਹੁਤ ਹੀ ਅਨਮੁੱਲੇ ਵਿਚਾਰ ਬਹੁਤ ਬਹੁਤ ਧੰਨਵਾਦੀ ਇਹਨਾਂ ਆਰੀ ਹੋਰ ਪ੍ਰਗੋਖੀ ਸਿੱਖੀ ਸਾਡੇ ਦਰਮਿਆਨ ਪਹੁੰਚੀਆਂ ਜਿਨ੍ਹਾਂ ਦੇ ਵਿੱਚ ਰਜੀਵ ਕੰਡਾ ਜੀ ਗੱਠਸ਼ਕ ਤੋਂ ਬਹਾਦਰ ਚੰਦ ਅਰੋੜਾ ਜੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਨਾਮਾਸ਼ਹਿਰ ਤੋਂ ਵਾਸੂਦੇਵ ਪਰਦੇਸੀ ਜੀ ਪ੍ਰੈਸ ਕਤਰ ਨਵਾਂ ਸ਼ਹਿਰ ਤੋਂ ਸੁਰਿੰਦਰ ਸ਼ਰਮਾ ਜੀ ਐਨ ਆਰ ਆਈ ਨਵਾਂ ਸ਼ਹਿਰ ਔਰ ਗੁਰਜੀਤ ਸਿੰਘ ਜੀ ਨਵਾਂ ਸ਼ਹਿਰ ਅਸੀਂ ਇਹਨਾਂ ਵੀ ਸਿੱਖਿਆਤਾਂ ਦਾ ਗਵਰਨਮੈਂਟ ਕੰਡੀ ਸਮਾਰਟ ਦੀ ਪੋਸਟ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਅਗਲੇ ਬੁਲਾਰੇ ਰਜੀਵ ਕੰਡਾ ਜੀ ਮੈਂ ਉਹਨਾਂ ਨੂੰ ਮੱਚ ਤੇ ਸੱਦਾ ਦਿੰਨਾ ਹਾਂ ਕਿ ਉਹ 2 ਮਿੰਟ ਲਈ ਸਾਡੇ ਨਾਲ ਆਪਣੇ ਵਿਚਾਰਾਂ ਨੂੰ ਸਾਂਝ ਕਰਨ ਮੁੱਖ ਸਤਿ ਸ਼੍ਰੀ ਅਕਾਲ ਭਗਵਾਨ ਦੇ ਸੱਜਣ ਇਹ ਸਕੂਲ ਦੇ ਟੀਚਰ ਸਹਿਵਾਣ ਸਾਡੇ ਦਰਸ਼ਕੋ ਸਾਥੀ ਤੇ ਮੇਰੇ ਬਹੁਤ ਹੀ ਪਿਆਰੇ ਬੱਚਿਓ ਸਭ ਤੋਂ ਪਹਿਲਾਂ ਤੁਸੀਂ ਸਾਡੇ ਅੱਗੇ ਗੱਲਾਂ ਨੂੰ ਸੁਣ ਲੈਣ ਤੇ ਆਏ ਆਂ ਅਸੀਂ ਤੁਹਾਡੇ ਬਹੁਤ ਧੰਨਵਾਦੀ ਆਂ ਤੇ ਮੈਂ ਇਹ ਸਮਝਦਾ ਕਿ ਜਿੱਥੇ ਸਾਡੇ ਸਰ ਗੁਰਦੀਸ਼ ਰਾਏ ਜੀ ਬੋਲ ਜਾਣ ਤੇ ਸਾਡੇ ਬੋਲਣ ਉੱਤੇ ਕੁਝ ਵੱਜਦਾ ਨਹੀਂ ਹੈ ਜੀ ਅੱਜ ਤੁਹਾਡੇ ਬਹਾਨੇ ਨਾਲ ਸਾਨੂੰ ਫਿਰ ਸਰਦੀਆਂ ਗੱਲਾਂ ਸੁਣਨ ਦਾ ਮੌਕਾ ਮਿਲਿਆ ਅੱਜ ਦਾ ਸਾਡਾ ਜਿਹੜਾ ਮੁੱਖ ਵਿਸ਼ਾ ਹੈ ਉਹ ਹੈ ਨਸ਼ਿਆਂ ਦੇ ਦੁਦਜੰਦ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਸਮਾਜ ਹੈਗਾ ਜੋ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਕਹਿੰਦੇ ਸੀ ਅੱਜ ਉਸ ਪੰਜਾਬ ਨੂੰ ਪਤਾ ਨਹੀਂ ਕਿਸ ਚੀਜ਼ ਦੀ ਕਿਸ ਬੰਦੇ ਦੀ ਨਜ਼ਰ ਲੱਗ ਗਈ ਹੈ ਕਿ ਸਾਡਾ ਪੰਜਾਬ ਇਹ ਨਸ਼ਿਆਂ ਦੇ ਕਾਰਨ ਸਾਰੇ ਹਿੰਦੁਸਤਾਨ ਚ ਮਸ਼ਹੂਰ ਹੈ ਇਹ ਕੋਰ ਨੂੰ ਕੋਈ ਸਰਕਾਰਾਂ ਚੱਲੀਆਂ ਨਹੀਂ ਖਤਮ ਕਰ ਸਕਦੀਆਂ ਇਹ ਕੋਰ ਨੂੰ ਖਤਮ ਕਰਨ ਨੂੰ ਸਾਨੂੰ ਸਾਰੇ ਸਮਾਜ ਨੂੰ ਇਸ ਚੀਜ਼ ਦੀ ਲੋੜ ਹੈ ਕਿ ਦਰਜਾ ਬਦਰਜਾ ਜੋ ਵੀ ਅਸੀਂ ਸਹਿਯੋਗ ਕਰ ਸਕਦੇ ਹਾਂ ਉਸ ਸਹਿਯੋਗ ਦੇ ਨਾਲ ਇਹਨਾਂ ਨਸ਼ਿਆਂ ਨੂੰ ਖਤਮ ਕੀਤਾ ਜਾ ਸਕਦਾ ਹੈ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਡਾਕ ਜਗਦੀਸ਼ ਰਾਏ ਨੇ ਦੱਸਿਆ ਹੀ ਹੈ ਕਿ ਇਸ ਵਿੱਚ ਇੱਕ ਮਜ਼ਬੂਤ ਅਰਾਧਿਆ ਵਾਲੀ ਲੋੜ ਹੈ ਇਹਨਾਂ ਚੀਜ਼ਾਂ ਨੂੰ ਕਰਨ ਕਰਨ ਦੇ ਲਈ ਜਦ ਬੰਦਾ ਅਰਾਧਾ ਕਰਦਾ ਹੈ ਤਾਂ ਕੁਝ ਵੀ ਹਰ ਚੀਜ਼ ਸੰਭਵ ਹੈ ਕਿਸੇ ਨੇ ਕਿਹਾ ਕਿ ਖੁਦੀ ਕੋ ਕਰ ਬੁਲੰਦ ਇਤਨਾ ਕਿ ਹਰ ਤਕਦੀਰ ਤੋਂ ਪਹਿਲੇ ਮਾਂ ਜੋ ਮੇਰੀ ਅਦਾਇਤ ਕੋ ਜੋ ਕਰ ਰਹੀ ਹੈ ਕੀ ਕਰਵਾਉ ਦੇ ਮੈਂ ਬਸ ਇਹ ਵਾਰ ਦੂਕੇ ਪਿਛਲੇ ਅਠਾ ਸਾਲਾਂ ਤੋਂ ਧਰਤੀ ਵਿਝਾਓ ਵੇਟੀ ਵਿਝਾਓ ਦੇ ਹਿੰਮਰੇ ਵਿੱਚ ਮੇਰਾ ਸਾਥ ਦੇ ਰਿਹਾ ਜਿਹੜਾ ਵੀ ਪ੍ਰੋਗਰਾਮ ਨੀਕਿਆ ਜਾਂਦਾ ਆ ਉਹਦੇ ਵਿੱਚ ਤਨ ਮਨ ਨਾਲ ਆਪਣੇ ਟਾਈਮ ਕੱਢ ਕੇ ਸਾਡਾ ਸਾਥ ਦਿੰਦੇ ਆ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ ਕਿ ਸਰਕਾਰੀ ਦੇ ਕਲੇ ਸਕੂਲ ਬੋਤੀ ਦੇ ਅੰਜਾ ਸਾਹਿਬਾਨ ਮਾਧ ਪ੍ਰਦੇਸ਼ ਦੇ ਜੀ ਅਤੇ ਉਹਨਾਂ ਦੇ ਸਟਾਫ ਮੈਂਬਰ ਜਿਨ੍ਹਾਂ ਨੇ ਮੇਰੇ ਇੱਕ ਬੇਨਤੀ ਤੇ ਆਪਣੇ ਸਕੂਲ ਦੇ ਵਿੱਚ ਛੋਟਾ ਜਿਹਾ ਉਪਰਾਲਾ ਇੱਕ ਜਦ ਨਕਿਆਂ ਵਿਰੁੱਧ ਕਿਉਂਕਿ ਐத் ਵੇਲੇ ਜੋ ਛੇਵਾਂ ਦਰਿਆ ਪਿਛਲੇ 1.5 ਹਫ਼ਤੇ ਤੋਂ ਫੇਮਦਰਾਤਾ ਵੇਰ ਦਾ ਨਾ ਜਾਣਵਾ ਇੱਕ ਕਾਲਾ ਦੋਵਰ ਜੋ ਕਿ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਬੁਲਵਾਦ ਕਰ ਰਿਹਾ ਅਥੀ ਬੱਚਿਓ ਅਥੀ ਤੁਹਾਨੂੰ ਕੋਈ ਸਮਝਾ ਨਹੀਂ ਸਕਦੇ ਬਹੁਤ ਊਜਵਾਨ ਹੋ ਜਿਹੜਾ ਪ੍ਰੈਸਟਰਾਂ ਨੇ ਪੁੱਛਿਆ ਕਿ ਅਥੀ ਬੱਚਿਆਂ ਨੂੰ ਸਿਖਾਣਾ ਸਾਡੇ ਵਾਸਤੇ ਦੀ ਗੱਲ ਨਹੀਂ ਆ ਉਹਨਾਂ ਨੂੰ ਸਿਖਾਉਣ ਲਈ ਕਾਲਕੋਲ ਬੜੇ ਸੂਝਵਾਨ ਮੱਧ ਸੁਰੇਤ ਜੈ ਜੀ ਸਾਡੇ ਬਹੁਤ ਹੀ ਫਰੈਂਡ ਹੈ ਜਦ ਵੀ ਨਾ ਕੋ 1 ਮਿੰਟ ਲਈ ਵੀ ਘਰੀ ਲਾ ਇਹ ਇੰਨਾ ਗਿਆਨ ਦਾ ਭੰਡਾਰ ਨੇ ਕੱਢ ਦੋ ਅੱਧਾ ਘੰਟਾ ਸਾਨੂੰ ਲੱਗ ਜਾਂਦਾ ਸਾਰੇ ਦੁਰੇ ਜਾਂਦੇ ਵੀ ਜਲਦੀ ਜਲਦੀ ਬਹੁਤ ਬਹੁਤ ਸਿੱਖ ਰਹੇ ਸੀ ਸਿੱਖ ਰਹੇ ਤੁਸੀਂ ਬਹੁਤ ਸਿੱਖ ਰਹੇ ਹੋ ਬੜੇ ਪੀਤੇ ਸਹਿਬਾਨ ਬਹੁਤ ਹੀ ਸੂਝਵਾਨ ਤੁਹਾਨੂੰ ਪੋਚਤ ਗੱਲਾਂ ਸੁਣਾ ਰਿਹਾ आदर्श सोशल वेलफेयर सोसाइटी ਦੇ ਪ੍ਰੈਜ਼ੀਡੈਂਟ ਸੀ ਸ਼ਮਰ ਸੋਨੀ ਜੀ ਉਹਨਾਂ ਦੇ ਨਾਲ ਜਨਰਲ ਸੈਕਟਰੀ ਡਾਕਟਰ ਹਰੀフィਸ਼ੰਦ ਜੀ ਸਟੇਟ ਕੋਪਰਟਨ ਸ਼੍ਰੀ ਜਗਦੀਸ਼ ਰਾਏ ਜੀ ਤੇ ਉਹਨਾਂ ਦੀ ਮੁੱਚੀ ਟੀਮ ਪਾਸਟੋਰਟੀ ਹੈਲਥ ਵਿਭਾਗ ਤੋਂ ਆਏ ਹੋਏ ਡਾਕਟਰ ਪਰਮਿੰਦਰ ਜੀ ਅੱਜ ਦਾ ਵਿਸ਼ਾ ਨਸ਼ਿਆਂ ਦਾ ਮਸ਼ੇ ਆਏ ਕਿਵੇਂ ਲਿਆ ਲਏ ਗਏ ਕਦੋਂ ਆਏ ਇਹ ਬੜੇ ਲੰਬੇ ਚੌੜੇ ਵਿਛੇ ਆ ਮੂਲਕ ਜਿਹੜਾ ਯਾਦ ਹੁੰਦਾ ਸੰਤਾਲੀ ਦੇ ਅੰਦਰ ਉਸ ਤੋਂ ਬਾਅਦ ਇੱਕ ਦੌਰ ਖਤਮ ਹੁੰਦਾ ਤੇ 91 ਤੋਂ ਬਾਅਦ ਇੱਕ ਦੌਰ ਸ਼ੁਰੂ ਹੁੰਦਾ ਉਹ ਬੱਚੇ ਤੁਹਾਡੇ ਲੈਵਲ ਦੀਆਂ ਗੱਲਾਂ ਘਟ ਹੈ ਮਤਲਬ ਅਸੀਂ ਕਹਾਣੀ ਸਟੇਜਾਂ ਦੇ ਉੱਪਰ ਬੋਲਦੇ ਆ ਉਹ ਪੌਲਸੀਆਂ ਆ ਨੇ ਐਵੇਂ ਇੱਕਾਤੀ ਉਦਾਹਰਣ ਦੇ ਵਿੱਚ ਜਾਣਦੇ ਆ ਕੀਂ ਦੇ ਅੰਦਰ ਵੀ ਅਫੀਮ ਕੀ ਲੋਕ ਸਿਗੇ ਅਫੀਮ ਖਾਂਦੇ ਹੁੰਦੇ ਸੀ ਅੱਜ ਦੇ ਸਾਡੇ ਲੀਡਰ ਹੈ ਜੇ ਕਹਿੰਦੇ ਵੀ ਕਿਤਾਬਨ ਕਰਨਾ ਤਾਂ ਟੀਮ ਲੈ ਕੇ ਆਓ ਟੀਮ ਦੀ ਖੇਤੀ ਹੋਣੀ ਚਾਹੀਦੀ ਹੈ ਤਾਂ ਫਿਰ ਉਹ 1800 ਤੋਂ ਲੈ ਕੇ 40 ਤੱਕ ਦਾ ਦੌਰ ਜਿਹੜਾ ਟੀਮ ਦਾ ਪੜਨਾ ਚਾਹੀਦਾ ਥਾਾਨੂੰ ਉੱਥੇ ਦਾ ਲੋਕ ਅਫੀਮ ਖਾਂਦੇ ਸੀ ਉਹ ਪੈਦਾਵਾਰ ਵੀ ਨੇਚਰਲ ਨਸ਼ਾ ਸੀਗਾ ਕੁਦਰਤ ਤੋਂ ਜਿਹੜਾ ਪੈਦਾ ਹੋਇਆ ਜਿਹੜਾ ਚਿੱਟਾ ਆ ਇਹ ਸਿੰਥੈਟਿਕ ਆ ਆदमी ਮਨੋਕ ਦਾ ਜਿਹੜਾ ਉਹ ਪ੍ਰਯੋਗਸ਼ਾਲਾ ਦੇ ਵਿੱਚ ਬਣਾਉਂਦਾ ਤਾਂ ਫਿਰ ਜਦੋਂ ਸਾਡੇ ਲੀਡਰ ਇਹਦੇ ਬਿਆਨ ਦਿੰਦੇ ਕਈ ਵਾਰੀ ਬਈ ਡੋਡੇ ਊਕੀਆਂ ਤੇ ਫੀਮ ਆ ਇਹ ਕੁਦਰਤੀ ਆ ਕੰਬੋ ਕਰਦੇ ਜੀ ਲੋਕ ਇਹਨਾਂ ਨੂੰ ਖਾ ਕੇ ਤੈ ਦੁਆਰਾ ਸੰਤਾਲੀ ਤੋਂ ਪਹਿਲਾਂ ਕੋਰੇ ਹੀ ਇੱਥੇ ਜਿਹੜੇ ਆ ਉਹਨਾਂ ਨੇ ਪਸਲ ਇੱਕ ਕਪਾਹ ਦੀ ਬੜੀ ਉਗਾਈ ਸੀ ਤੇ ਦੂਜੀ ਉਹ ਫੀਮ ਦੀ ਲੈ ਕੇ ਆਏ ਸੀ ਭਾਰਤ ਦੇ ਅੰਦਰ ਅਜ ਦੀ ਤੋਂ ਪਹਿਲਾਂ ਉਹ ਜਿਹੜੇ ਅफीਮ ਇੱਥੇ ਉਗਾਉਂਦੇ ਸੀ ਉਹਦੀ ਇੱਕ ਪੇਟੀ ਹੁੰਦੀ ਲੋਗਰਮ ਦੇ ਵਿੱਚ ਆਏ ਹੋਏ ਸਾਰੇ ਟੀਚਰ ਸਹਿਬਾਨ ਅਤੇ ਪਿਆਰੇ ਬੱਚਿਓ ਅਤੇ ਨਾਮਵਰ ਸਖੀਤਾ ਕਿਉਂਕਿ ਮੈਂ ਕੋਈ ਇਹਨਾਂ ਵੱਡਾ ਸੁਜਵਾਨ ਨਹੀਂ ਹੈਗਾ ਸਿਰਫ ਇਹ ਬੱਚਿਓ ਮੈਂ ਤੁਹਾਡੇ ਵਿੱਚੋਂ ਅੱਜ ਤੁਹਾਨੂੰ ਬੰਦੇ ਬੈਠੇ ਨੂੰ ਦੇਖ ਕੇ ਮੈਨੂੰ ਵੀ ਆਪਣੇ ਸਕੂਲ ਦਾ ਟਾਈਮ ਯਾਦ ਆ ਗਿਆ ਉਹ ਥਾਂ ਸੀਗਾ ਜਿਹੜਾ ਸਾਡੇ ਟਾਈਮ ਅਸੀਂ ਪੜ੍ਹੇ ਆਂ ਤਕਰੀਬਨ 98 ਦੇ ਵਿੱਚ ਮੈਂ میٹرਕ ਦੇ ਵਿੱਚੋਂ ਸੱਤ ਪਰ ਕੋਰ ਜੰਗਲੇ ਨੇ ਸੇ ਔਰ ਕੰਡੇ ਖੂਜੀ ਬੜੀ ਸੇਤ ਦੀ ਬਹਿੰਦੀ ਬਰਬਾਦੀ ਦੋਸਤੋਂ ਨਸ਼ੇ ਪੱਤੇ ਦਾ ਨਾ ਹੋਗੇ ਬੰਦਾ ਦੀ ਦੋਸਤੋਂ ਪਾਵੇਂ ਸੋ ਕਿੰਨਾ ਹੋਵੇ ਜਾਂ ਦਖਦੀ ਦੋਸਤੋਂ ਨਸ਼ੇ ਪੱਤੇ ਦਾ ਨਾ ਹੋਗੇ ਬੰਦਾ ਦੀ ਦੋਸਤੋਂ ਕਿੱਟਾ ਕੀ ਜਿੱਕੇ ਨਿੱਟਾ ਲੋਚੀ ਜੀ 10000 ਨੂੰ ਕਿੱਦੇ ਨਹੀਂ ਜਾਂਦੇ ਪਹੁੰਚਦੀ ਕਿਤਾ ਕੀ ਕੀ ਜਤੀ ਲਗੀ ਤਨੋਛੀ ਜੀ 10000 ਨੂੰ ਕਿੱਦੇ ਨਹੀਂ ਜਾਂਦੇ ਪਹੁੰਚਦੀ ਸਾਥ ਗੇਰ ਇਹਨੂੰ ਦੱਸਦੇ ਸੋ ਆਦੀ ਦੋਸਤੋਂ ਨਸ਼ੇ ਪੱਤੇ ਦਾ ਨਾ ਹੋਵੇ ਬੰਦਾ ਦੀ ਦੋਸਤੋਂ ਪਾਵੇਂ ਸੋ ਕਿੰਨਾ ਉੱਜੰਦਾ ਖੱਦੀ ਦੋਸਤੋਂ ਨਸ਼ੇ ਪੱਤੇ ਦਾ ਨਾ ਹੋਵੇ ਬੰਦਾ ਦੀ ਦੋਸਤੋਂ ਬੰਦਾ ਸੋਚਦਾ ਕਿ ਮੇਰੀ ਬੱਲੇ ਬੱਲਿਆ ਪਰ ਇੱਜ਼ਤ ਨਰ ਦੀ ਉਹਦੇ ਪੰਨਿਆ ਬੰਦਾ ਸੋਚਦਾ ਕਿ ਮੇਰੀ ਬੰਨੇ ਬੰਨੇ ਆ ਪਰ ਜਿਤ ਨਰਿੰਦੀ ਉਹਦੇ ਪੰਨਿਆ ਚੰਗੇ ਘਰ ਵਿੱਚ ਹੁੰਦੀ ਨਾ ਜੇ ਸ਼ਾਦੀ ਦੋਸਤੋਂ ਨਸ਼ੇ ਪੱਤੇ ਦਾ ਨਾ ਹੋਗੇ ਬੰਦਾ ਦੀ ਦੋਸਤੋਂ ਪਾਵੇਂ ਸੋ ਕਿੱਲਾ ਹੋਵੇ ਜਾਂਦਾ ਖਦੀ ਦੋਸਤੋਂ ਨਸ਼ੇ ਪੱਤੇ ਦਾ ਨਾ ਹੋਗੇ ਬੰਦਾ ਦੀ ਦੋਸਤੋਂ ਬੰਦਾ ਸੋਚੇ ਜੇ ਨਸ਼ੇ ਹੀ ਬਸ ਆਪ ਦਾ ਬਣੇ ਬੱਚਿਆਂ ਤੇ ਨਾ ਹੀ ਮਾਈ ਬਾਪ ਦਾ ਬੰਦਾ ਸੋਚੇ ਜੇ ਨਸ਼ੇ ਹੀ ਬਸ ਆਪ ਦਾ ਇਨਾਹੀ ਬੱਦ ਬੱਚਿਆਂ ਤੇ ਨਾਈ ਮਾਈ ਬਾਸ ਦਾ ਬਾਕੀ ਲੱਗਦੇ ਨੇ ਵੱਡੂ ਦੀ ਹੈ ਵੱਡੀ ਦੋਸਤ ਨੇ ਸੇ ਪੱਤੇ ਦਾ ਨਾ ਹੋ ਜੇ ਬੰਦਾ ਦੀ ਦੋਸਤ ਇਹ ਸੱਜਣਾਂ ਸ਼ਖਸਿਕ ਨਗਰ ਦਾ ਸਵਤੰਤਰ ਅਧਿਕਾਰ ਵਿਸ਼ੇਸ਼ ਸਰਗਰਮੀਆਂ ਕਨਫਰੰਸ ਨਮੀਆਂ ਤੇ ਤਾਲੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਮਾਂਗੇ ਉਦੋਂ ਤੱਕ ਵਾਸਤੇ ਪਤਰੀ ਸੀ ਇਜਾਜ਼ਤ ਦਿਓ ਧੰਨਵਾਦ